ਸਾਡੇ ਕੀਤੇ ਦਾ ਫਲ ਜੋ ਪਿੱਛੇ ਅਸੀਂ ਕੀਤਾ ਉਹ ਮਿਲਦਾ ਹੈਗਾ। ਮਹਾਰਾਜਾ ਰਣਜੀਤ ਸਿੰਘ ਨੇ ਕੰਜਰੀਆਂ ਨਚਾਈਆਂ
ਹੂੰ ਅੱਛਾ।
ਤੇ ਅਕਾਲੀ ਫੂਲਾ ਸਿੰਘ ਨੇ ਕਿਹਾ, ਰਾਜਿਆ ਤੂੰ ਸਿੱਖ ਹੈਗਾ ਤੇ ਸਿੱਖ ਦਾ ਕੰਮ ਕੰਜਰੀਆਂ ਨਚਾਉਣਾ ਨਹੀਂ।
ਹੂੰ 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 ਜੀ।
ਉਹਨੇ ਇਹ ਨਹੀਂ ਕਿਹਾ ਵੀ ਜਥੇਦਾਰ ਅਕਾਲ ਤਖਤ ਦਾ ਸਤਿਕਾਰ ਨਹੀਂ ਕਰਿਆ।
ਹੂੰ ਉਹਨੇ ਟੋਕਤਾ।
ਕਹਿੰਦਾ ਛੱਡ ਯਾਰ ਭਾਈ ਜੀ, ਰਾਜੇ ਮਹਾਰਾਜੇ ਇਹੋ ਗੱਲਾਂ ਕਰਦੇ ਹੁੰਦੇ ਆ।
ਹੂੰ ਹੂੰ ਅੱਛਾ।
ਜਦੋਂ ਇਹ ਗੱਲ ਹੋਈ ਉਹ ਕਹਿੰਦਾ ਕੋਈ ਨਹੀਂ।
ਹੂੰ
ਸ਼ਾਮ ਨੂੰ ਨੇ ਹੁਕਮਨਾਮਾ ਜਾਰੀ ਕਰਤਾ।
ਹੂੰ
ਤੜਕੇ ਜਦੋਂ ਆਇਆ ਨਾ, ਰੋਜ਼ ਪਹਿਲਾਂ ਉਹਨੂੰ ਫਤਿਹ ਬੁਲਾਉਂਦੇ ਸੀ, ਫਿਰ ਉਹਦੀ ਮਾਇਆ ਖਜ਼ਾਨੇ ਚ ਆਉਂਦੀ ਸੀ ਦੇਗ ਵਾਸਤੇ, ਫਿਰ ਉਹਦੇ ਨਾਂ ਦੀ ਅਰਦਾਸ ਹੁੰਦੀ ਸੀਗੀ ਹਰਮੰਦਰ ਸਾਹਿਬ ਦੇ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਚੜ੍ਹਦੀ ਕਲਾ ਰਹੇ ਰਾਜ ਦੀ।
ਹੂੰ ਅੱਛਾ। ਅੱਛਾ। ਹੂੰ ਅੱਛਾ।
ਉਹਨੇ ਤਿੰਨੇ ਬੰਦ ਕਰਾਤੇ। ਜਦੋਂ ਆਇਆ ਚੋਬਦਾਰ ਨੇ ਦੇ ਕੋਲ ਦੀ ਲੰਘਿਆ, ਉਹਨੇ ਪਿੱਠ ਕਰ ਲਈ, ਫਤਿਹ ਨਹੀਂ ਬੁਲਾਈ ਰਾਜ ਮਹਾਰਾਜਾ ਰਣਜੀਤ ਸਿੰਘ ਨੂੰ।
ਹੂੰ
ਫਿਰ ਦੂਜਾ ਬੰਦੇ ਕੋਲ ਜੋ ਗਿਆ ਦੇਗ ਵਾਸਤੇ, ਉਹ ਕਹਿੰਦਾ ਚੱਕ ਆਪਦੇ ਪੈਸੇ ਲੈ ਜਾ, ਕੰਜਰੀਆਂ ਨੂੰ ਵੰਡ ਦੀ, ਇੱਥੇ ਕੋਈ ਤੇਰੀ ਦੇਗ ਨਹੀਂ ਚੱਲਣੀ।
ਹੂੰ ਅੱਛਾ।
ਜਦੋਂ ਤੀਜੇ ਉਹ ਕਹਿੰਦੇ ਤੇਰੀ ਰਾਜਾ ਅੱਜ ਅਰਦਾਸ ਨਹੀਂ ਹੋਣੀ।
ਹੂੰ
ਉਸ ਦਿਨ ਤੋਂ ਰਾਜੇ ਦੀ ਢਹਿੰਦੀ ਕਲਾ ਹੋਣ ਲੱਗ ਗਈ।
ਦੀ ਕਲਾ ਹੋ ਗਈ। ਹੂੰ ਹੂੰ ਸਹੀ ਗੱਲ ਆ।
ਰਾਜ ਗਿਆ ਨਾ, ਉਹੀ ਹਰਮੰਦਰ ਸਾਹਿਬ ਦਾ ਤੇ ਉਹੀ ਅਕਾਲ ਤਖਤ ਦਾ ਹੁਕਮ ਹੈਗਾ। ਬਾਦਲ ਕਿਆਂ ਨੇ ਨਹੀਂ ਮੰਨਿਆ ਤੇ ਆਪ ਤੂੰ ਵੇਖ ਲਈ, ਹੋ ਹਾਲ ਉਹੀ ਹੈ, ਹੋ ਜਾਣਾ, ਉੱਥੇ ਹੀ ਆ ਜਾਣਾਗਾ।
ਹਾਲ ਹੋ ਗਿਆ ਮਾੜਾ ਹੋ ਗਿਆ, ਹੋ ਹੀ ਗਿਆ ਬਾਈ ਜੀ।
ਇੱਕ ਬੰਦੇ ਕੋਲੇ ਬੈਂਕ ਦਾ ਬੈਲੈਂਸ ਬਹੁਤ ਵੱਡਾ ਹੋਵੇ ਤੇ ਦੁਬਾਰੇ ਉਹ ਜਮ੍ਹਾਂ ਨਾ ਕਰਾਵੇ, ਮੁੱਕਦਾ ਨਾ।
ਹਾਂਜੀ। ਮੁੱਕਦਾ।
ਇਹਨਾਂ ਦਾ ਇਹ ਪਿਛਲਾ ਕਰਮ ਕੋਈ ਪੁੰਨਦਾਨ ਕਰਿਆ ਹੁੰਦਾ ਜੋ ਰਾਜ ਮਿਲਦਾ, ਤੇ ਫਿਰ ਰਾਜ ਤੇ ਬੈਠ ਕੇ ਖੋਟੇ ਕਰਮ ਕਰਦੇ ਹੈਗੇ ਤੇ ਫਿਰ ਉਹ ਹੌਲੀ ਹੌਲੀ ਨਸ਼ਟ ਹੋਣ ਲੱਗ ਪੈਂਦਾ।
ਹੂੰ
ਔਰੰਗਜ਼ੇਬ ਦਾ ਵੀ ਇਹੀ ਹਾਲ ਸੀ, ਉਹਨੇ ਵੀ ਕਰਮ ਚੰਗਾ ਕਰਿਆ ਸੀਗਾ, ਰਾਜ ਮਿਲਿਆ, ਤੇ ਜਦੋਂ ਉਹ ਪੁੱਠੇ ਪਾਸੇ ਹੋ ਗਿਆ ਤੇ ਰਾਜ ਖਤਮ ਹੋ ਗਿਆ।
ਹੂੰ
ਅੱਜ ਹਾਲ ਉਹੀ ਵੇਖ ਲਓ ਤੁਸੀਂ ਅਕਾਲੀ ਦਲ ਦਾ ਹੈਗਾ, ਜਿਹੜਾ ਹਰਮੰਦਰ ਸਾਹਿਬ ਤੇ ਕਬਜ਼ਾ ਕਰੀ ਬੈਠੇ ਹੈਗੇ।
ਬਿਲਕੁਲ ਸਹੀ ਗੱਲ ਹੈ ਜੀ।
ਘਰ ਤਾਂ ਬਾਬੇ ਨਾਨਕ ਦਾ ਹੈਗਾ।
ਹਾਂਜੀ।
ਇਹਨਾਂ ਨੇ ਇੱਕ ਵਾਰੀ ਨਾ ਹਰਮੰਦਰ ਸਾਹਿਬ ਦੇ ਵਿੱਚ ਇੱਕ ਰਾਗੀ,
ਅੱਛਾ ਜੀ।
ਉਹਨੇ ਸ਼ਬਦ ਲਾਇਆ ਸੀਗਾ, ਇਹ ਮੱਥਾ ਟੇਕਣ ਗਏ ਸੀ, ਹੈ ਤਾਂ ਗੁਰੂ ਦੀ ਬਾਣੀ, ਕੁੱਤਾ ਰਾਜ ਵਹਾਲੇ ਮੁੜ ਕੇ ਚੱਕੀ ਚੱਟੇ।
ਅੱਛਾ। ਗੁਰੂ ਦੀ ਬਾਣੀ। ਅੱਛਾ।
ਇਹਨਾਂ ਨੇ ਪੀਟੀਸੀ ਨਿਊ ਬੰਦ ਕਰ ਐਟ ਏ ਟਾਈਮ ਹੀ ਰਾਗੀ ਨੂੰ ਨੌਕਰੀ ਤੋਂ ਕੱਢ ਕੇ ਬੰਦ ਕਰਕੇ ਨਵਾਂ ਰਾਗੀ ਲਾਤੇ।
ਅੱਛਾ। ਹੂੰ
ਉਹ ਰਾਗੀ ਹੈ ਨਾ ਜਿਹੜਾ ਵਿਚਾਰਾ, ਉਹ ਅੱਜ ਤੱਕ ਵੀ ਵਿਚਾਰਾ ਕਦੇ ਉਹ ਨਵੀਂ ਪਾਰਟੀ ਬਣਾਉਂਦਾ, ਕੁਛ ਕਰਦਾ ਗਾ, ਐਂ ਕਰਦਾ ਗਾ।
ਹਾਂ,
ਇਹਦਾ ਮਤਲਬ ਸਾਨੂੰ ਇਹਨਾਂ ਨੇ ਹਰਮੰਦਰ ਸਾਹਿਬ 'ਚ ਇੰਨਾ ਜਲੀਲ ਕਰਿਆ ਵੀ ਅਸੀਂ ਆਪਦੀ ਮਰਜ਼ੀ ਨਾਲ ਉੱਥੇ ਰਾਗੀ ਬਾਣੀ ਨਹੀਂ ਪੜ੍ਹ ਸਕਦਾ, ਜੋ ਕਹਿਣਗੇ ਨਾ ਉਹੀ ਕਰਨਾ ਪੈਣਾ।
ਨਹੀਂ ਬਣ ਸਹੀ ਗੱਲ ਹੈ ਜੀ।
ਤੇ ਜਿਹਨੇ ਗੁਰੂ ਨਾਲ ਮੱਥਾ ਲਾਇਆਗਾ
ਉਹਨੂੰ ਭੁਗਤਣਾ ਪਿਆ।
ਭੁਗਤਣਾ ਪੈਂਦਾ। ਬੰਦਾ ਮੰਨੀ ਵੀ ਜਾਵੇ ਗੁਰੂ ਐ, ਬੰਦਾ ਉਹਦੇ ਤੇ ਜਿਹੜੇ ਖੋਟੇ ਕਰਮ ਕਰੇ ਉਹ ਵੀ ਮੰਨੀ ਜਾਵੇ ਤੇ ਫਿਰ ਵੀ ਮਾਫੀ ਨਾ ਮੰਗੇ,
ਹੂੰ ਸਹੀ ਗੱਲ
ਫਿਰ ਹੋਊਗਾ ਕੀ? ਰੱਬ ਹੈ, ਇਹਦੇ 'ਚ ਕੋਈ ਦੋ ਰਾਇਆਂ ਨਹੀਂ ਹੈਗੀਆਂ, ਪਰਮਾਤਮਾ ਹੈ।
ਜੀ।
ਪਰ ਜਿਹਦੀ ਉਹਦੀ ਚੱਕੀ ਹੈ ਨਾ, ਜਦੋਂ ਚੱਲਦੀ ਹੈਗੀ ਸੂੜਾ ਨਹੀਂ ਨਿਕਲਦਾ, ਪੀਹ ਦਿੰਦਾ।
ਕਿਸਮਤ ਨੂੰ ਤੇ ਕਰਮ ਨੂੰ ਮੰਨਦੇ ਹੋ ਬਾਈ ਜੀ ਤੁਸੀਂ?
ਬੰਦਾ ਕਰਮ ਜਿਹੜਾ ਕਰਦਾ ਹੈਗਾ ਚੰਗਾ ਕਰਦਾ, ਚੰਗੇ ਦਾ ਫਲ ਹੈ।
ਜੀ।
ਖੇਤ 'ਚ ਤੁਸੀਂ ਬੀਜੇ ਫੀਮ ਬੀਜ ਲਓ, ਪਰਚਾ ਦਰਜ ਹੋਊਗਾ, ਅੰਦਰ ਕਰਨਗੇ ਤੁਹਾਨੂੰ।
ਹਾਂਜੀ। ਹੂੰ ਕਰਨਗੇ, ਹਾਂ।
ਖੇਤ ਦੇ ਵਿੱਚ ਕਣਕ ਬੀਜੋਗੇ, ਨਰਮਾ ਬੀਜੋਗੇ, ਝੋਨਾ ਬੀਜੋਗੇ, ਪੈਸੇ ਆਉਣਗੇ, ਜੇਬ 'ਚ ਰਹੋਗੇ ਤਾਂ ਮੌਜਾਂ ਕਰੋਗੇ। ਕਰਮ ਹੈ ਇਹ।
ਕਰਮ ਹੈ ਜੀ।
ਖੇਤ ਦੇ ਵਿੱਚ ਫਸਲ ਬੀਜਦੇ ਨਾ, ਉਹ ਬਾਹਰਲਾ ਖੇਤ ਹੈ, ਸਰੀਰ ਰੂਪ ਖੇਤ ਹੈ।
ਹੂੰ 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 ਜੀ।
ਇਹਦੇ 'ਚ ਜਿਹੜੇ ਜਿਹੋ ਜਿਹਾ ਤੁਸੀਂ ਚੰਗਾ ਬੀਜੋਗੇ ਕਿਸੇ ਵਾਸਤੇ, ਉਹਦਾ ਚੰਗਾ ਫਲ ਹੈ, ਮਾੜਾ ਕਰੋਗੇ ਮਾੜਾ ਹੈਗਾ।
ਕਿਸਮਤ ਨੂੰ ਵੀ ਮੰਨਦੇ ਹੋ? ਕਹਿ ਦਿੰਦੇ ਆ ਯਾਰ ਇਹਦੀ ਤਾਂ ਕਿਸਮਤ ਹੀ ਬੜੀ ਚੰਗੀ ਹੈ, ਇਹਨੂੰ ਤਾਂ ਆਪਣੇ ਆਪ ਹੀ ਮਿਲ ਗਿਆ ਸਾਰਾ ਕੁਝ। ਕਿਸਮਤ ਨੂੰ ਮੰਨਦੇ ਹੋ?
ਉਹਦਾ ਮਗਰਾ ਮਗਰਲਾ ਕਰਮ ਕਰਿਆ ਹੁੰਦਾ ਨਾ ਜਿਹੜਾ, ਉਹ ਮਿਲਦਾ ਹੈਗਾ,
ਹਾਂ। ਅੱਛਾ, ਉਹ ਪਿਛਲੇ ਜਨਮ ਦਾ।
ਪਿਛਲੇ ਜਨਮ ਦਾ ਮਿਲਦਾ ਹੈਗਾ।
ਅੱਛਾ, ਇਹ ਹੁੰਦਾ ਕਿ ਮਤਲਬ ਪਿਛਲੇ ਜਨਮ ਦਾ ਸਾਰਾ ਇਹ ਚੀਜ਼ ਚੱਲਦੀ ਹੈ ਜੀ?
ਹਾਂ, ਇਹ 'ਚ ਕੋਈ ਦੋ ਇਹ ਨਹੀਂ ਵੀ ਬਾਣੀ ਮੰਨਦੀ ਇਸ ਨੂੰ, ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ ਗਾ।
ਹੂੰ। ਅੱਛਾ।
ਇੱਥੇ ਜੋ ਬੀਜਾਂਗੇ, ਨਾਨਕ ਅੱਗੇ ਸੋ ਮਿਲੇ ਖੱਟੇ ਘੱਲ ਦੇ, ਉਹ ਸਾਨੂੰ ਅੱਗੇ ਮਿਲਣਾ।
ਹੂੰ।
ਜੋ ਇੱਥੇ ਅਸੀਂ ਕਰਕੇ ਜਾਵਾਂਗੇ ਉਹਦਾ ਰਿਜ਼ਲਟ ਮਿਲਣਾ।
ਹੂੰ।
ਇਹ ਕੋਈ ਗੱਲ ਨਹੀਂ ਵੀ ਬੰਦਾ ਜਿਹੜਾ ਕਰਮ ਕਰਦਾ ਹੈਗਾ ਵੀ ਉਹਦਾ ਫਲ ਨਹੀਂ ਮਿਲਦਾਗਾ।
ਫਲ ਮਿਲਦਾ, ਕਈਆਂ ਨੂੰ ਤਾਂ ਇੱਥੇ ਹੀ ਮਿਲ ਜਾਂਦਾ ਬਾਈ ਜੀ।
ਪਰ ਇਹ ਹੈ ਨਾ, ਜੇ ਕੋਈ ਚੰਗਾ ਕਰਮ ਇੱਥੇ ਵੀ ਕਰਦਾ ਹੈ, ਉਹ ਕਹਿੰਦੇ ਜੇ ਇੱਥੇ ਹੀ ਮੰਗ ਲਈਏ ਦਸ ਗੁਣੇ ਤੇ ਅੱਗੇ ਸੱਤਰ ਗੁਣੇ
ਹਾਂ। ਹੂੰ, ਸਹੀ ਗੱਲ ਹੈ।
ਉਹਦਾ ਫਲ ਹੈਗਾ। ਜੇ ਕੋਈ ਬੰਦਾ ਅੱਜ ਹੀ ਜਮ੍ਹਾਂ ਕਰਾਇਆ ਤੇ ਸਵੇਰੇ ਹੀ ਕਢਾ ਲਿਆ ਬੈਂਕ ਦੇ ਵਿੱਚੋਂ, ਤੇ ਦਿਹਾੜੀ ਦੇ ਵਿਆਜ ਮਿਲੂਗਾ।
ਹੂੰ।
ਤੇ ਜੇ ਕਿਸੇ ਨੇ ਵੀਹ ਪੱਚੀ ਸਾਲ ਕਢਾਏ ਨਾ, ਤੇ ਢੇਰ ਲੱਗ ਜਾਂਦੇ ਨਾਵੇਂ ਦੇ।
ਸਹੀ ਗੱਲ ਹੈ।
ਇਹ ਚੀਜ਼ਾਂ ਸਾਰੀਆਂ ਨਾ, ਜਿਵੇਂ ਇਹਨਾਂ ਨੇ ਇਹਨਾਂ ਨੇ ਰਾਜ ਬਣਾਇਆ ਹੈਗਾ ਵੀ ਡੀਸੀ ਬਣਾਏ ਐ, ਐਸਐਸਪੀ ਬਣਾਏ ਹੈਗੇ, ਕਾਨੂੰਨ ਵਿਵਸਥਾ ਬਣਾਈ ਹੈਗੀ, ਬਾਣੀ 'ਚ ਵੀ ਇਹੀ ਕੁਛ ਹੈਗਾ।
ਹੂੰ। ਹੂੰ।
ਸਾਡੇ ਇੱਕ ਇੱਕ ਸਵਾਸ ਦਾ ਲੇਖਾ ਜਿਹੜਾ ਉਹ ਧਰਮਰਾਜ ਲੈਂਦਾ ਹੈਗਾ ਵੀ ਤੂੰ ਤੈਨੂੰ ਮੈਂ ਪਿਓ ਨੇ ਪੈਸਾ ਦਿੱਤਾ ਹੈਗਾ ਵੀ ਖਰਚ ਕਰਨ ਵਾਸਤੇ, ਤੇ ਉਹ ਪੁੱਛਦਾ ਵੀ ਲਾਏ ਕਿੱਥੇ ਹੈਗੇ, ਇਹ ਜਿਹੜੇ ਸਾਡੇ ਸਵਾਸ ਹੈਗੇ, ਇਹ ਉਹਨੂੰ ਸਾਨੂੰ ਦਿੱਤਾ ਵੀ ਭਾਈ ਨਾਲ ਤਾਂ ਜ਼ਿੰਦਗੀ 'ਚ ਕਮਾਈ ਕਰਨੀ ਕਿ ਤੇ ਨਾਲੇ ਵਾਹਿਗੁਰੂ ਦਾ ਸਿਮਰਨ ਕਰਨਾ ਹੈ।
ਲੈਂਦਾ ਜੀ।
ਤੇ ਜੇ ਹੁਣ ਉਹ ਕਹਿੰਦਾ ਕਿ ਵੀ ਤੂੰ ਗੱਲ ਸੁਣੇ, ਜੂਏਬਾਜ਼, ਸ਼ਰਾਬਾਂ ਕਬਾਬਾਂ ਤੇ ਕੰਜਰੀਆਂ ਕੋਲੇ ਜਾਂਦਾ ਰਹੇਗਾ ਤੇ ਤੈਨੂੰ ਸਵਾਸ ਇਸ ਵਾਸਤੇ ਨਹੀਂ ਦਿੱਤੇ। ਜ਼ਿੰਦਗੀ ਦੇ ਵਿੱਚ ਇੱਕ ਸਵਾਸ ਵੀ ਦੁਨੀਆ ਦੀ ਕੋਈ ਤਾਕਤ ਨਹੀਂ ਬੰਦੇ ਨੂੰ ਦਵਾ ਜੇ ਗੱਲ ਕਰਾ ਜੇ,
ਸਹੀ ਗੱਲ ਹੈ।
ਇੱਕ ਸਵਾਸ ਦੀ ਵੀ ਕੀਮਤ ਬੰਦਾ ਦੇ ਨਹੀਂ ਸਕਦਾ।
ਹੂੰ।
ਤੇ ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਿਉਂ ਨਾ ਕਰੀਏ ਜਿਹਨੂੰ ਇੰਨੇ ਸਾਨੂੰ ਸਵਾਸ ਦਿੱਤੇ ਹੈਗੇ।
ਸਹੀ ਗੱਲ ਹੈ। ਚਲੋ।